ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਘਰ ਤੋਂ ਲਾਪਤਾ ਹੋਈ ਮਹਿਲਾ ਦੀ ਸਕੂਟਰੀ ਮਿਲੀ Faridkot ਤੋਂ ਗੁਜ਼ਰਦੀਆਂ ਨਹਿਰਾਂ ਦੇ ਕੰਢੇ। ਫਿਲਹਾਲ ਇਸ ਮਾਮਲੇ ਦੇ ਵਿੱਚ Faridkot ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਜਾਣਕਾਰੀ ਮੁਤਾਬਕ Faridkot ਦੇ ਭੋਲੂਆ ਰੋਡ ਤੇ ਰਹਿਣ ਵਾਲੀ ਰਮਨ ਬਜਾਜ, ਜਿਸ ਦੀ ਕਿ ਉਮਰ 35 ਸਾਲ ਹੈ, ਉਹ ਘਰ ਤੋਂ 20 ਤਰੀਕ ਸ਼ਾਮ ਨੂੰ ਗਈ ਸੀ ਪਰ ਘਰ ਨਾ ਪਹੁੰਚੀ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਪੁਲਿਸ ਨੂੰ ਇਤਲਾਹ ਕੀਤੀ ਗਈ ਅਤੇ ਕੱਲ੍ਹ ਸ਼ਾਮੀ ਉਸ ਦੀ ਐਕਟਿਵਾ ਨਹਿਰ ਦੇ ਕੰਢੇ ਤੇ ਮਿਲੀ ਹੈ। ਇਸ ਸੰਬੰਧ ਦੇ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਰਮਨ ਬਜਾਜ ਦੇ ਪਤੀ ਜਤਿੰਦਰ ਕੁਮਾਰ ਅਤੇ ਰਮਨ ਬਜਾਜ ਦੇ ਭਰਾ ਸੰਦੀਪ ਕੁਮਾਰ ਨੇ ਦੱਸਿਆ ਕਿ ਸ਼ਾਮੀ 20 ਤਰੀਕ ਨੂੰ ਰਮਨ ਘਰੋਂ ਸਕੂਟਰੀ ਤੇ ਗਈ ਸੀ ਅਤੇ ਉਹ ਘਰ ਨਹੀਂ ਪਹੁੰਚੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਪੁਲਿਸ ਨੂੰ ਇਤਲਾਹ ਦਿੱਤੀ ਗਈ ਸੀ। ਉਹਨਾਂ ਕਿਹਾ ਕਿ ਗੁਆਂਢ 'ਚ ਰਹਿੰਦੇ ਹੀ ਇੱਕ ਲੜਕੇ ਦੀ ਕੋਈ ਚੈਟ ਰਮਨ ਦੇ ਨਾਲ ਸੋਸ਼ਲ ਮੀਡੀਆ ਤੇ ਹੋਈ ਸੀ, ਜਿਸ ਤੋਂ ਬਾਅਦ ਉਸ ਲੜਕੇ ਵੱਲੋਂ ਦੁਕਾਨ ਤੇ ਆ ਕੇ ਧਮਕੀਆਂ ਵੀ ਦਿੱਤੀਆਂ ਗਈਆਂ ਸੀ। ਅਸੀਂ ਉਸ ਤੋਂ ਬਾਅਦ ਰਮਨ ਘਰੋਂ ਚਲੀ ਗਈ ਸੀ। ਉਹਨਾਂ ਕਿਹਾ ਕਿ ਅੱਜ ਉਹਨਾਂ ਨੂੰ ਐਕਟਿਵਾ ਇੱਥੇ ਖੜੀ ਮਿਲੀ ਹੈ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਪੁਲਿਸ ਨੂੰ ਇਸ ਬਾਰੇ ਇਤਲਾਹ ਦਿੱਤੀ ਗਈ ਹੈ। ਉਹ ਮੰਗ ਕਰਦੇ ਹਨ ਕਿ ਇਸ ਵਿੱਚ ਉਹਨਾਂ ਨੂੰ ਬਣਦਾ ਇਨਸਾਫ ਮਿਲੇ। ਦੂਜੇ ਪਾਸੇ ਮੌਕੇ ਤੇ ਪਹੁੰਚੀ ਹੋਈ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ, ਕਿਉਂਕਿ ਰਮਨ ਦੀ ਲਾਪਤਾ ਦੀ ਉਹਨਾਂ ਨੂੰ ਇਤਲਾਹ ਮਿਲੀ ਸੀ, ਜਿਸ ਤੋਂ ਬਾਅਦ ਹੁਣ ਉਹਨਾਂ ਵੱਲੋਂ ਮੌਕੇ ਤੇ ਪਹੁੰਚ ਕੇ ਦੇਖਿਆ ਗਿਆ ਐਕਟਿਵਾ ਮਿਲੀ ਹੈ, ਪਰ ਅਗਲੀ ਕਾਰਵਾਈ ਉਹਨਾਂ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ।
ਮੇਰਾ ਨਾਮ ਜਤਿੰਦਰ ਕੁਮਾਰ ਹੈ ਜੀ।
ਅੱਛਾ ਜੀ।
ਮੇਰੀ ਵਾਈਫ ਸੀਗੇ, ਉਹਨਾਂ ਦੀ ਅੱਜ ਮਤਲਬ ਕਿ ਐਕਟਿਵਾ ਮਿਲੀ ਆ ਇਸ ਨਹਿਰ ਤੋਂ।
ਕੀ ਗੱਲ ਕੀ ਹੋਈ ਸੀ?
ਕੱਲ੍ਹ ਕੁਛ ਵੀ ਨਹੀਂ ਜੀ, ਕੱਲ੍ਹ ਮੁੰਡਾ ਸੀ ਕੋਈ ਗਲੀ 'ਚ ਚੈਟ ਕਰਦਾ ਸੀਗਾ, ਉਹਨਾਂ ਨੇ ਦੁਕਾਨ 'ਤੇ ਆ ਕੇ ਧਮਕੀ ਧਮਕੀ ਦਿੱਤੀ, ਜੋ ਟੈਨਸ਼ਨ ਲੈ ਗਈ, ਟੈਨਸ਼ਨ 'ਚ ਹੀ ਆ ਕੇ।
ਕੌਣ ਸੀ ਮੁੰਡਾ?
ਕੁਲਵਿੰਦਰ ਸਿੰਘ ਦਾ ਸੀਗਾ, ਮੰਨੂ ਮੰਨੂ ਮੁੰਡਾ।
ਕਿੰਨੇ ਕੁ ਵਜੇ ਤੋਂ ਤੁਹਾਡੇ ਨਾਲ ਕੋਈ ਗੱਲ ਹੋਈ ਸੀ ਫੋਨ ਵਗੈਰਾ ਤੇ? ਕਿਵੇਂ ਪਤਾ ਲੱਗਿਆ ਤੁਹਾਨੂੰ ਚੈਟ ਵਗੈਰਾ ਤੇ?
ਉਹ ਆਪ ਹੀ ਆਏ ਸੀ ਦੁਕਾਨ 'ਤੇ। ਹਾਂਜੀ, ਤੇ ਇਹਨੂੰ ਮੈਂ ਦੁਕਾਨ 'ਤੇ ਬੁਲਾ ਲਿਆ ਸੀਗਾ ਤੇ ਉਹ ਇਹਨੂੰ ਧਮਕੀ ਦੇਣ ਲੱਗ ਪਏ ਕਿ ਸਾਡੇ ਕੋਲ ਸਬੂਤ ਹੈਗੇ ਆ। ਬਸ ਉਸ ਕਹਿੰਦੀ ਮੈਂ ਬੱਚੇ ਨੂੰ ਲੈਣ ਚੱਲੀ, ਮੈਂ ਆ ਗਈ 2 ਮਿੰਟ, ਤੇ ਬਸ ਉਹ ਤੋਂ ਬਾਅਦ ਵਾਪਸ ਨਹੀਂ ਆਈ। ਅੱਜ ਪਤਾ ਲੱਗਾ।
ਕਦੋਂ ਦੀ ਘਟਨਾ, ਕਦੋਂ ਦੀ ਹੈ?
ਕੱਲ੍ਹ ਦੀ ਹੈ ਜੀ, ਕੱਲ੍ਹ 6:45 ਵਜੇ ਦੀ।
ਕਿੰਨੇ ਕੁ ਵਜੇ ਘਰੋਂ ਆਏ ਸੀ, ਕਿਵੇਂ ਸੀ?
ਬਸ ਦੁਕਾਨ 'ਤੇ ਮੇਰੇ ਕੋਲ ਆ ਗਏ, ਉਹੀ ਟਾਈਮ ਸੀਗਾ ਜੀ, ਉਹਦੇ ਚਲੇ ਗਏ ਦੁਕਾਨ 'ਤੇ ਜਦੋਂ ਉਹਨਾਂ ਨੇ ਕਿਹਾ ਵੀ ਸਾਡੇ ਕੋਲ ਸਬੂਤ ਹੈਗੇ।
ਜੀ ਫਿਰ ਕੋਈ ਪੁਲਿਸ ਸ਼ਿਕਾਇਤ ਵਗੈਰਾ ਕੀਤੀ?
ਹਾਂਜੀ, ਪੁਲਿਸ ਕਾਰ
ਕੀ ਕਾਰਵਾਈ ਕੀਤੀ ਪੁਲਿਸ ਨੇ?
ਪੁਲਿਸ ਨੇ ਐਪਲੀਕੇਸ਼ਨ ਲਿਖੀ ਹੈ ਜੀ। ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ? ਕੀ ਲੱਗਦਾ ਤੁਹਾਨੂੰ ਘਟਨਾ ਕਿਵੇਂ?
ਸਾਨੂੰ ਤਾਂ ਇੰਝ ਹੀ ਲੱਗਦਾ ਜੀ, ਬਸ ਉਹਨਾਂ ਗੱਲਾਂ ਦੀ ਟੈਨਸ਼ਨ ਲੈ ਗਈ ਤੇ ਬਸ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਨਹੀਂ, ਇਹ ਜਿਹੜੀ ਧਮਕੀ ਦੱਸ ਰਹੀ ਹੈ, ਕਿਵੇਂ ਮਿਲੀ ਸੀ?
ਧਮਕੀ ਦੁਕਾਨ ਤੇ ਆ ਕੇ ਕਹਿ ਗਏ ਵੀ ਸਾਡੇ ਕੋਲ ਪ੍ਰੂਫ ਹੈਗੇ ਤੇਰੇ, ਤੂੰ ਮਤਲਬ ਕਿ ਚੈਟ ਕਰਦੀ ਹੈ ਵੀ ਇਹ ਤੈਨੂੰ ਬਦਨਾਮ ਕਰ ਦਿਆਂਗੇ।
ਨਹੀਂ, ਕਿਹਦੇ ਨਾਲ ਚੈਟ ਕਰਦੀ ਸੀ?
ਗਲੀ ਦਾ ਮੁੰਡਾ ਹੈਗਾ ਮੰਨੂ ਮੰਨੂ, ਕੁਲਵਿੰਦਰ ਦਾ ਮੁੰਡਾ।
ਤੇ ਨਾਲ ਕੋਈ ਬੱਚੇ ਬੁੱਚੇ ਕੀ ਆ ਤੁਹਾਡੇ?
ਮੇਰੇ ਦੋ ਬੱਚੇ ਆ ਜੀ, ਇੱਕ ਬੇਟਾ ਇੱਕ ਬੇਟੀ।
ਕਿੰਨੀ ਉਮਰ ਦੇ ਸੀ ਉਹ?
ਬੇਟੀ ਹੈਗੀ 15 ਸਾਲ ਦੀ, ਬੇਟਾ ਹੈਗਾ 12 ਕੁ ਸਾਲ ਦਾ।
ਤੇ ਇਹਨਾਂ
ਮੇਰਾ ਸੰਦੀਪ ਕੁਮਾਰ ਹੈ ਵੀਰੇ।
ਕੀ ਕਹਿਣਾ ਚਾਹੋਗੇ ਤੁਸੀਂ, ਕਿਵੇਂ ਇਹ ਘਟਨਾ?
ਮੇਰੀ ਸਿਸਟਰ ਆ ਵੀਰੇ, ਕੱਲ ਇਹਨਾਂ ਦਾ ਫੋਨ ਆਇਆ ਸੀ ਘਰੋਂ ਵੀ ਕੋਈ ਪ੍ਰੋਬਲਮ ਹੋ ਗਈ ਆ, ਤੁਸੀਂ ਆਓ, ਤੇ ਉਹ ਚਲੇ ਗਏ ਘਰੋਂ। ਤੇ ਇਹਨਾਂ ਨੂੰ ਪੁੱਛਿਆ ਵੀ ਕੀ ਗੱਲ ਹੋਈ ਆ, ਉਹ ਕਹਿੰਦੇ ਇੱਦਾਂ ਦਾ ਕਰਕੇ ਕੋਈ ਲੜਕਾ ਸੀਗਾ ਕੋਈ, ਉਹਨਾਂ ਦੀ ਚੈਟ ਤੇ ਮਾੜੀ ਮੋਟੀ ਗੱਲ ਹੋਈ ਆ ਤੇ ਉਹ ਆ ਕੇ ਉਹਨਾਂ ਦੇ ਪੇਰੈਂਟਸ ਵਗੈਰਾ ਧਮਕੀ ਦੇ ਕੇ ਗਏ ਦੁਕਾਨ ਤੇ ਆ ਕੇ। ਉਹ ਕੋਈ ਗੱਲ ਕਰ ਗਏ ਤੇ ਉਸ ਤੋਂ ਬਾਅਦ ਉਹ ਕੁੜੀ ਸਾਡੀ ਕਹਿੰਦੀ ਵੀ ਮੈਂ 2 ਮਿੰਟ ਬੇਟੇ ਨੂੰ ਬਿਠਾ ਲਿਆ ਵਾਂ, ਬਸ ਉਹ 2 ਮਿੰਟ ਦੇ ਵਿੱਚ ਵਿੱਚ ਸਕੂਟਰੀ ਲੈ ਕੇ, ਚਾਬੀ ਲੈ ਕੇ ਘਰੋਂ ਪਤਾ ਨਹੀਂ ਕਿਹੜੀ ਸਾਈਡ ਚਲੀ ਗਈ ਸੀ। ਸਾਰੀ ਰਾਤ ਅਸੀਂ ਲੱਭਦੇ ਰਹੇ, 12 12:30 ਅਸੀਂ ਪੁਲਿਸ ਨੂੰ ਕੰਪਲੇਂਟ ਵੀ ਕੀਤੀ ਹੈ। ਕੱਲ੍ਹ ਦੇ ਸਾਰੀ ਨਹਿਰ ਅਸੀਂ ਜੋ ਵੀ ਕੋਈ ਰੈਸਟੋਰੈਂਟ ਕੁਛ ਨਹੀਂ, ਅਸੀਂ ਰੈਸਟ ਹਾਊਸ ਦੇ ਵਿੱਚ ਸਾਰੇ ਕਿਤੇ ਜਾ ਕੇ ਅਸੀਂ ਦੇਖਿਆ, ਨਹੀਂ ਸਾਨੂੰ ਮਿਲੀ। ਔਰ ਅੱਜ ਅਸੀਂ ਆਹ ਮਚਾਕੀ ਵਾਲੇ ਡਰੇਨ ਜਿਹੜੇ ਮੈਚ ਲੱਗੇ ਆ ਡੈਮ, ਇੱਥੇ ਅਸੀਂ ਦੇਖਣ ਆਏ ਸੀਗੇ ਤੇ ਅਸੀਂ ਉੱਧਰੋਂ ਦੀ ਆ ਰਹੇ ਸੀਗੇ, ਸਾਨੂੰ ਦੂਰੋਂ ਪਤਾ ਲੱਗਿਆ ਕਿ ਸਕੂਟਰੀ ਖੜੀ ਆ, ਉਹ ਸ਼ਾਇਦ ਸਾਡੀ। ਅਸੀਂ ਦੂਜੇ ਪਾਸਿਓਂ ਆ ਕੇ ਦੇਖਿਆ ਤਾਂ ਸਾਨੂੰ ਇੱਥੇ ਸਕੂਟਰੀ ਬਰਾਮਦ ਹੋਈ ਹੈ ਸਾਡੀ। ਸਾਨੂੰ ਕੁੜੀ ਦਾ ਸਾਡੀ ਦਾ ਕੁਛ ਨਹੀਂ ਪਤਾ ਕਿੱਥੇ ਲਾਪਤਾ। ਤੇ ਸਾਡੀ ਇੱਕੋ ਹੀ ਮੰਗ ਆ ਜੀ, ਇੱਥੋਂ ਸਾਨੂੰ ਪਤਾ ਸਾਡੀ ਕੁੜੀ ਨੇ ਨਹਿਰ 'ਚ ਛਾਲ ਨਹੀਂ ਮਾਰੀ ਔਰ ਉਹਨੂੰ ਘੜੀਸ ਕੇ ਸੁੱਟਿਆ ਗਿਆ, ਜਿਵੇਂ ਉਹਦੇ ਨਿਸ਼ਾਨ ਪਾਏ ਗਏ ਇੱਦਾਂ ਸਾਰੇ ਦੇਖੇ ਗਏ ਅਸੀਂ। ਤੇ ਤੁਸੀਂ ਮਤਲਬ ਅਸੀਂ ਤਾਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿਨ੍ਹਾਂ ਦਾ ਵੀ ਇਹ ਕੰਮ ਹੈ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਜੋ ਬਣਦੀ ਸਜ਼ਾ ਦਿੱਤੀ ਜਾਵੇ।
ਇਹ ਕਿਸ ਤਰ੍ਹਾਂ ਦੇ ਕਿੱਥੇ ਤੁਹਾਨੂੰ ਨਿਸ਼ਾਨ ਮਿਲੇ?
ਨਿਸ਼ਾਨ ਆਪਣੇ ਜਿਵੇਂ ਇਹਦੀ ਪਟੜੀ ਦੇ ਉੱਤੇ ਜਿਹੜਾ ਇਹਦੀ ਆਪਣੀ ਨਹਿਰ ਦੀ ਪਟੜੀ ਉੱਤੇ ਘੜੀਸਣ ਦੇ ਨਿਸ਼ਾਨ ਆ, ਪੈਰਾਂ ਦੇ ਥੱਲੇ ਨੂੰ ਨਹਿਰ ਦੇ ਪੂਰੇ ਨਿਸ਼ਾਨ ਦੇਖਣ ਨੂੰ ਮਿਲਦੇ ਆ। ਔਰ ਇਹ ਸਕੂਟਰੀ ਸਾਨੂੰ ਅੱਜ ਮਿਲੀ ਹੈ, ਇਹ ਨਹੀਂ ਲੱਗਦਾ ਨਹੀਂ ਆ ਵੀ ਇਹ ਰਾਤ ਦੀ ਖੜੀ ਹੋਊਗੀ, ਕਿਉਂਕਿ ਰਾਤ ਦਾ ਵਹੀਕਲ ਖੜਿਆ, ਤੁਹਾਨੂੰ ਪਤਾ ਡਸਟਿੰਗ ਵਗੈਰਾ ਮਿੱਟੀ ਪੈ ਜਾਂਦੀ ਉੱਤੇ। ਇਹ ਸਕੂਟਰੀ ਸਾਨੂੰ ਐਂ ਲੱਗਦਾ ਕੋਈ ਸਾਜ਼ਿਸ਼ ਦੇ ਕੇਸ ਤੇ ਇਹਨੂੰ ਇੱਥੇ ਲਾਇਆ ਗਿਆ, ਕਿਉਂਕਿ ਜੇ ਕੁੜੀ ਸਾਡੀ ਨੇ ਨਹਿਰ 'ਚ ਛਾਲ ਮਾਰਨੀ ਹੁੰਦੀ, ਉੱਥੋਂ 2 ਮਿੰਟ ਦਾ ਰਸਤਾ ਹੀ ਆ ਉਹਨੂੰ ਨਹਿਰ 'ਚ ਛਾਲ ਮਾਰਨ ਨੂੰ, ਉਹ ਘੁੰਮ ਕੇ ਉੱਥੋਂ ਵੀ ਮਾਰ ਸਕਦੀ ਸੀ। ਆ 7 ਕਿਲੋਮੀਟਰ 6 ਕਿਲੋਮੀਟਰ ਆ ਕੇ, ਔਰ ਤੁਹਾਨੂੰ ਪਤਾ ਇਹ ਸੁੰਨ ਰਸਤਾ ਵਾ, ਇੱਥੇ ਇਕੱਲੇ ਬੰਦੇ ਦਾ ਵੀ ਆਉਣਾ ਬਹੁਤ ਔਖਾ ਵਾ ਤੇ ਕੁੜੀ ਦਾ ਤਾਂ ਫਿਰ ਤੁਹਾਨੂੰ ਪਤਾ। ਇਹ ਸਾਨੂੰ ਕੋਈ ਸਾਜ਼ਿਸ਼ ਲੱਗ ਰਹੀ ਹੈ, ਇਹਦੇ ਤੇ ਕਾਰਵਾਈ ਕੀਤੀ ਜਾਵੇ, ਬਣਦੀ ਜੋ ਵੀ ਕਾਰਵਾਈ ਸਾਡੀ
ਕਿੱਥੇ ਸ਼ੱਕ ਲੱਗਦਾ ਹੈ?
ਸ਼ੱਕ ਜਿਵੇਂ ਦੱਸੀ ਜਾਂਦੇ ਜੀ, ਇਹਨਾਂ ਨੂੰ ਪਤਾ ਸੀ, ਇਹਨਾਂ ਨੇ ਸਾਨੂੰ ਘਰੇਲੂ ਗੱਲ ਦਾ ਦੱਸਿਆ ਹੀ ਨਹੀਂ ਗਾ, ਕਹਿੰਦੇ ਮਾੜਾ ਮੋਟਾ ਲੜਾਈ ਆ। ਅੱਜ ਪਤਾ ਲੱਗਿਆ ਸਾਨੂੰ ਆ ਕੇ ਕੋਈ ਮੁੰਡੇ ਦੀ ਗੱਲਬਾਤ ਸੀ ਕਿ ਮੰਨੂ ਨਾਂ ਦਾ ਮੁੰਡਾ ਕੋਈ Faridkot ਦਾ, ਸਾਨੂੰ ਗੱਲ ਦਾ ਪਤਾ ਹੀ ਨਹੀਂ ਸੀਗਾ, ਇਹਨਾਂ ਨੇ ਪਹਿਲਾਂ ਕੋਈ ਗੱਲ ਨਹੀਂ ਦੱਸੀ। ਉਹ ਅੱਜ ਆ ਕੇ ਜਦੋਂ ਨਹੀਂ ਕੁੜੀ ਮਿਲੀ ਸਾਨੂੰ, ਉਦੋਂ ਬਾਅਦ ਇਸ ਕਾਰਵਾਈ ਦਾ ਪਤਾ ਲੱਗਿਆ ਸਾਨੂੰ, ਪਹਿਲਾਂ ਤਾਂ ਕੋਈ ਗੱਲ ਦਾ ਨਹੀਂ ਸੀ ਪਤਾ।
ਕੀ ਮੰਗ ਕਰਦੇ ਹੋ?
ਮੰਗ ਸਾਡੀ ਇਹੋ ਹੀ ਹੈ ਜੀ, ਜਿਵੇਂ ਵੀ ਇਹ ਕਾਰਵਾਈ ਪੂਰੀ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਜਿਨ੍ਹਾਂ ਦਾ ਵੀ ਇਹ ਕੰਮ ਹੈ। ਔਰ ਜਿੱਦਾਂ ਵੀ ਤੁਹਾਨੂੰ ਲੱਗਦਾ ਇਹ ਕਾਰਵਾਈ ਪੂਰੀ ਪੁਲਿਸ ਨੂੰ, ਸਾਨੂੰ ਪ੍ਰਸ਼ਾਸਨ ਤੇ ਮਾਣ ਹੈ ਵੀ ਇਮਾਨਦਾਰੀ ਨਾਲ ਪੂਰਾ ਕੰਮ ਕਰਕੇ ਸਾਨੂੰ ਇਨਸਾਫ ਦਿਵਾਉਣਗੇ।
ਸਾਡੇ ਕੋਲ ਕੱਲ੍ਹ ਦਰਖਾਸਤ ਆਈ ਕਿ ਰਮਨ ਬਜਾਜ ਪਤਨੀ ਜਤਿੰਦਰ ਕੁਮਾਰ ਵਾਸੀ ਭੋਲੂਵਾਲਾ ਰੋਡ Faridkot, ਜੋ ਘਰ ਤੋਂ ਗਾਇਬ ਹੈ, ਤੇ ਪਰ ਹੁਣ ਸਾਨੂੰ ਪਤਾ ਲੱਗਾ Faridkot ਨਹਿਰਾਂ ਨੇੜੇ ਤੇ ਐਕਟਿਵਾ ਜਿਹੜੀ ਮਿਲ ਗਈ ਹੈ ਸਾਨੂੰ, ਤੇ ਜਿਹੜੀ ਉਹਦੀ ਡੈੱਡ ਬੋਡੀ ਬਾਰੇ ਅਜੇ ਕੋਈ ਸੁਰਾਗ ਨਹੀਂ ਲੱਗਾ, ਤਫਤੀਸ਼ ਜਾਰੀ ਆ। ਜਿਵੇਂ ਹੀ ਸਾਨੂੰ ਅੱਗੇ ਪੂਰਾ ਪਤਾ ਲੱਗੂਗਾ ਤੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।